ਬਾਰਾਂ ਵੀਹ ਸੈਂਤੀ A H। Market ਦੇ ਵਿੱਚ ਤੁਹਾਨੂੰ ਇਹ ਬੈਟਰੀ ਨਹੀਂ ਮਿਲੂਗੀ ਹਜੇ। ਮਾਰਕੀਟ ਦੇ ਵਿੱਚ ਬੈਟਰੀ ਹਜੇ ਆਉਣ ਵਾਲੀ ਆ, ਆਪਣੇ ਕੋਲ ਅਵੇਲੇਬਲ ਆ। ਪੈਂਤੀ ਵਾਲੀ ਵੀ ਨਹੀਂ ਮਿਲਣੀ, ਤੀਹ ਇਕੱਤੀ ਵਾਲੀ ਬੈਟਰੀ ਉਨੱਤੀ ਤੀਹ ਇਕੱਤੀ ਵਾਲੀ ਚੱਲ ਰਹੀ ਆ। ਆਪਣੇ ਕੋਲੇ ਪੈਂਤੀ ਤੇ ਸੈਂਤੀ ਇਹ ਬੈਟਰੀਆਂ ਅਵੇਲੇਬਲ ਆ। ਕੀ ਹਾਲ ਆ ਵੀ ਸੋਹਣਿਓ, ਆਪਾਂ ਨਵਾਂ ਸਟਾਕ ਲੈ ਆਂਦਾ ਤੁਹਾਡੇ ਵਾਸਤੇ। ਕਾਫੀ ਵੀਰਾਂ ਦੀ ਡਿਮਾਂਡ ਸੀ ਵੀ ਨਵਾਂ ਸਟਾਕ ਕਦੋਂ ਆਊਗਾ ਤੇ ਉਦੋਂ ਵੀਡੀਓ ਪਾਇਓ ਬਈ, ਆਪਾਂ ਸਟਾਕ ਚੱਕਣਾ ਵਾ ਹਨਾ। ਤੇ ਨਵੇਂ ਸ਼ੋਰੂਮ 'ਚ ਨਵਾਂ ਸਟਾਕ ਲਿਆ ਕੇ ਖੜਿਆਤਾ ਆਪਾਂ। ਆਪਣਾ ਪਹਿਲਾ ਸ਼ੋਰੂਮ ਜਿਹੜਾ ਉਹ ਦੂਜੀ ਸਾਈਡ ਤੇ ਸੀ, ਆਪਾਂ ਆਪਦਾ ਨਵਾਂ ਸ਼ੋਰੂਮ ਤਿਆਰ ਕਰ ਲਿਆ ਵਾ। ਤੇ ਇੱਥੇ ਕਾਫੀ ਵੀਰਾਂ ਦੇ ਮੈਨੂੰ ਫੋਨ ਆਉਂਦੇ ਹੁੰਦੇ ਆ ਕਿ ਬਾਈ ਜਿਹੜੀਆਂ ਲੱਖ ਦੀਆਂ ਤਿੰਨ ਆ, ਆਪਣੇ ਕੋਲੇ ਵੀ ਹੈਗਾ ਸਟਾਕ ਲੱਖ ਦੇ ਤਿੰਨ ਵਾਲਾ, ਪੰਜ ਬੈਟਰੀ ਦੇ ਵਿੱਚ ਬਿਨਾਂ ਗਾਰੰਟੀ ਤੋਂ ਲੱਖ ਦਾ ਤਿੰਨ, ਤੇ ਗਾਰੰਟੀ ਲੈਣੀ ਹੈ ਤਾਂ ਜਾਂ ਇੱਕ ਇੱਕ ਪੀਸ ਲੈਣਾ ਉਹਦਾ ਰੇਟ ਜ਼ਿਆਦਾ ਹੋਊਗਾ। ਤੇ ਇੱਕ ਵੀਰਾਂ ਦੇ ਹੁੰਦੇ ਆ ਵੀ ਲੀਥੀਅਮ ਬੈਟਰੀ ਚਾਹੀਦੀ ਆ ਆਪਾਂ ਨੂੰ, ਵੀ ਲੀਥੀਅਮ ਬੈਟਰੀ ਦੇ ਵਿੱਚ ਕੀ ਤੁਹਾਡੇ ਕੋਲ ਸਟਾਕ ਅਵੇਲੇਬਲ ਹੈ? ਲੀਥੀਅਮ ਬੈਟਰੀ ਦਾ ਐ ਹੁੰਦਾ ਵੀ ਔਨ ਡਿਮਾਂਡ ਹੈਗਾ ਆਪਣੇ ਕੋਲੇ। ਜੇ ਕੋਈ ਵੀ ਵੀਰ ਚਾਹੁੰਦਾ ਕੋਈ ਵੀ ਸਕੂਟਰ ਇਹਨਾਂ ਚੋਂ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਮੈਨੂੰ ਵੀ ਕਿਹੜਾ ਸਕੂਟਰ ਤੁਹਾਨੂੰ ਚਾਹੀਦਾ ਵਾ, ਉਸ ਦਾ ਲੀਥੀਅਮ ਦੇ ਵਿੱਚ ਕੀ ਰੇਟ ਹੋਊਗਾ, ਤੁਹਾਨੂੰ ਰੇਟ ਵੀ ਦੱਸ ਦੇਵਾਂਗੇ। ਕਦੋਂ ਤੱਕ ਲੀਥੀਅਮ ਬੈਟਰੀ ਅਵੇਲੇਬਲ ਹੋ ਜੂਗੀ ਉਹ ਵੀ ਦੱਸ ਦਿਆਂਗੇ, ਕਿਉਂਕਿ ਲੀਥੀਅਮ ਬੈਟਰੀ ਤਕਰੀਬਨ ਅਵੇਲੇਬਲ ਹੈਗੀ ਆਪਣੇ ਕੋਲੇ, ਇੱਕ ਦੋ ਦਿਨ ਲੱਗ ਜਾਂਦੇ ਕਈ ਵਾਰ ਆਉਣ ਤੇ ਜਦੋਂ ਸਟਾਕ ਜੋ ਖਤਮ ਹੋ ਜੇ ਤਾਂ। ਤੇ ਬਾਕੀ ਲੀਥੀਅਮ ਅਵੇਲੇਬਲ ਹੈਗਾ ਇਸ ਵਕਤ। ਤੇ ਕਾਫੀ ਵੀਰਾਂ ਦੇ ਇੱਕ ਆਪਾਂ ਵੈਸਪਾ ਸਕੂਟਰ ਅੱਗੇ ਕਾਫੀ ਵੇਚਿਆ ਵੀ ਉਹ ਸੀਗਾ ਆਪਣਾ ਮਹਿੰਗਾ ਥੋੜਾ ਜਿਹਾ, ਤੇ ਕਾਫੀ ਵੀਰ ਕਹਿੰਦੇ ਹੁੰਦੇ ਯਾਰ ਸਸਤਾ ਸਕੂਟਰ ਆਉਂਦਾ ਵੈਸਪਾ। ਤੇ ਆਪਣੇ ਕੋਲੇ ਇਸ ਵਕਤ ਛਿਆਲੀ ਹਜ਼ਾਰ ਰੁਪਏ ਵਾਲਾ ਵੈਸਪਾ ਵੀ ਹੈਗਾ ਵਾ ਤੇ ਮਹਿੰਗਾ ਵੀ ਹੈਗਾ ਵਾ। ਬਾਹਰੋਂ ਬਿਲਕੁਲ ਸੇਮ ਹੋਣਗੇ, ਕੋਈ ਵਿੱਚ ਫਰਕ ਨਹੀਂ ਹੋਊਗਾ। ਤੁਹਾਨੂੰ ਮੈਂ ਇੱਕ ਇੱਕ ਮਾਡਲ ਦਿਖਾਉਣਾ ਵਾ। ਜਿਵੇਂ ਆਪਣੇ ਕੋਲੇ ਇਹ ਗ੍ਰਿਲ ਵਾਲਾ ਮਾਡਲ ਹੈਗਾ ਵਾ, ਪੂਰਾ ਯਾਨੀ ਕਿ ਅੱਜ ਦੇ ਟਾਈਮ 'ਚ ਟ੍ਰੈਂਡਿੰਗ ਚੱਲਣ ਵਾਲਾ ਹੈਗਾ ਵਾ ਮਾਡਲ। ਇਹਦੀ ਤੁਹਾਨੂੰ ਮੈਂ ਸਪੇਸ ਵਿਖਾਉਣਾ ਵਾ, ਬੂਟ ਸਪੇਸ ਵਿਖਾਊਂਗਾ ਤੁਹਾਨੂੰ ਮੈਂ, ਜਿਹੜੀ ਮੇਨ ਚੀਜ਼ ਆ। ਦੇਖੋ ਪੂਰੀ ਖੁੱਲੀ ਡਿੱਗੀ ਆ, ਪੂਰਾ ਵੱਡਾ ਬੂਟ ਸਪੇਸ ਆ ਇਸ ਦਾ, ਤੇ ਗਾਰੰਟੀ ਨਾਲ ਮਿਲੂਗਾ ਤੁਹਾਨੂੰ ਇਹ ਮਾਡਲ। ਤੇ ਮੈਟ ਬਲੈਕ ਕਲਰ ਆ, ਮੈਟ ਕਲਰ। ਤੇ ਵੈਸਪਾ ਜਿਹੜਾ ਮੈਂ ਗੱਲ ਕਰਦਾ ਸੀ, ਇਹ ਵੈਸਪਾ ਆਪਣਾ ਜਿਹੜਾ ਹੈਗਾ ਮਹਿੰਗਾ, ਜਿਹੜਾ ਆਪਣਾ ਪਹਿਲਾਂ ਚੱਲ ਹੀ ਰਿਹਾ ਵਾ, ਤੇ ਇਸੇ ਤਰ੍ਹਾਂ ਦਾ ਵੈਸਪਾ ਬਿਲਕੁਲ ਅੱਗੇੋਂ ਪਿੱਛੋਂ ਸਾਰਾ ਸੇਮ ਤੁਹਾਨੂੰ ਮੈਂ ਵੈਸਪਾ ਦਿਖਾਉਣਾ ਵਾ। ਤੁਸੀਂ ਇਹ ਵੈਸਪਾ ਦੇਖ ਲਿਆ ਤੇ ਇਹ ਵੈਸਪਾ ਦੇਖ ਲਿਆ, ਬਿਲਕੁਲ ਕੋਈ ਇੱਕ ਨਟ ਬੋਲਟ ਦਾ ਵੀ ਫਰਕ ਨਹੀਂਗਾ। ਫਰਕ ਜਿੱਥੇ ਪੈਂਦਾ ਵਾ ਉਹ ਪੈਂਦਾ ਚੈਸੀ ਦੇ ਵਜਨ 'ਚ, ਉਹ ਫਰਕ ਪੈਂਦੇ ਥੋੜੇ ਥੋੜੇ, ਉਹਦੇ ਕਰਕੇ ਇਹ ਵੈਸਪਾ ਆਪਣਾ ਛਿਆਲੀ ਹਜ਼ਾਰ ਰੁਪਏ ਵਾਲਾ ਵਾ। ਜੇ ਕਿਸੇ ਵੀ ਵੀਰ ਨੇ ਲੈਣਾ ਛਿਆਲੀ ਹਜ਼ਾਰ ਰੁਪਏ 'ਚ ਛੇ ਬੈਟਰੀਆਂ ਦੇ ਨਾਲ ਇਹ ਵੈਸਪਾ ਤੁਹਾਨੂੰ ਮਿਲ ਜੂਗਾ। ਤੇ ਉਸੇ ਤਰ੍ਹਾਂ ਆਪਣਾ ਸਭ ਤੋਂ ਜਿਹੜਾ ਘੈਂਟ ਮਾਡਲ, ਜੇ ਕਹੀਏ ਵੀ ਹਰ ਇੱਕ ਨੇ ਡਿਮਾਂਡ ਕੀਤੀ ਵੀ ਗ੍ਰਿਲ ਵਾਲਾ ਮਾਡਲ ਹੀ ਚਾਹੀਦਾ ਵਾ, ਆਪਣੇ ਮਾਡਲ ਅੰਮ੍ਰਿਤਸਰ 'ਚ ਵੀ ਬਹੁਤ ਗਏ, ਹਰ ਇੱਕ ਵੀਰ ਨੇ ਕਿਹਾ ਕਿ ਯਾਰ ਗ੍ਰਿਲ ਵਾਲਾ ਮਾਡਲ ਚਾਹੀਦਾ ਵਾ, ਤੇ ਕਲਰ ਵੀ ਆਹੀ ਮੰਗਦੇ ਜ਼ਿਆਦਾਤਰ ਵੀ ਬਲੈਕ ਦੇ ਵਿੱਚ ਮਹਿਰੂਨ ਪੱਟੀ ਦੇ ਨਾਲ ਇਹ ਕਲਰ ਚਾਹੀਦਾ ਵਾ। ਇਹਦੀ ਆਹ ਗ੍ਰਿਲ ਵੀ ਜਗਦੀ ਆ ਪੂਰੀ, ਤੇ ਲਾਈਟਾਂ ਡਬਲ ਹਨਾ, ਤੇ ਬੂਟ ਸਪੇਸ ਖੁੱਲਾ, ਪੂਰਾ ਹੈਵੀ ਮਾਡਲ। ਇਹ ਮਾਡਲ ਵੀ ਆਪਣੇ ਕੋਲ ਅਵੇਲੇਬਲ ਹੈਗਾ ਵਾ। ਤੇ ਆਪਣੇ ਕੋਲ ਤਕਰੀਬਨ ਛੇ ਸੱਤ ਮਾਡਲ ਹੈਗੇ ਇਸ ਵਕਤ ਜਿਹੜੇ ਚੱਲ ਰਹੇ ਆ, ਜਿਹੜੇ ਪੂਰੇ ਲੋਕਾਂ ਦੇ ਵਿੱਚ ਇਸ ਵਕਤ ਚੱਲ ਰਹੇ ਮਾਡਲ ਆ ਉਹ ਆ। ਤੇ ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣਾ ਵਾ, ਮੈਂ ਦਿਖਾਉਣਾ ਚਾਹੂੰਗਾ, ਇੱਕ ਮਿੰਟ ਮਾੜਾ ਜਿਹਾ ਵੇਟ ਕਰਿਓ। ਆਪਣੇ ਕੋਲੇ ਜਿਹੜੀ ਬੈਟਰੀ ਆ ਗਈ ਆ ਨਾ, ਬੈਟਰੀ ਆਪਾਂ ਪੈਂਤੀ ਵਾਲੀ ਜਾਂ ਸੈਂਤੀ ਵਾਲੀ। ਲਓ ਜੀ, ਗ੍ਰੇਫਾਈਨ ਦੇ ਵਿੱਚ ਬਾਰਾਂ ਵੀਹ ਸੈਂਤੀ A H, market ਦੇ ਵਿੱਚ ਤੁਹਾਨੂੰ ਇਹ ਬੈਟਰੀ ਨਹੀਂ ਮਿਲੂਗੀ ਹਜੇ। ਮਾਰਕੀਟ ਦੇ ਵਿੱਚ ਬੈਟਰੀ ਹਜੇ ਆਉਣ ਵਾਲੀ ਆ, ਆਪਣੇ ਕੋਲ ਅਵੇਲੇਬਲ ਆ। ਪੈਂਤੀ ਵਾਲੀ ਵੀ ਨਹੀਂ ਮਿਲਣੀ, ਤੀਹ ਇਕੱਤੀ ਵਾਲੀ ਬੈਟਰੀ ਉਨੱਤੀ ਤੀਹ ਇਕੱਤੀ ਵਾਲੀ ਚੱਲ ਰਹੀ ਆ। ਆਪਣੇ ਕੋਲੇ ਪੈਂਤੀ ਤੇ ਸੈਂਤੀ ਇਹ ਬੈਟਰੀਆਂ ਅਵੇਲੇਬਲ ਆ। ਤੇ ਇਸ ਤੋਂ ਵੱਡੀ ਬੈਟਰੀ ਵੀ ਆਪਾਂ ਦੇ ਸਕਦੇ ਹਾਂ ਤੁਹਾਨੂੰ ਡਿਮਾਂਡ ਤੇ, ਉਹ ਚੱਲੂਗੀ ਉਹਦੇ ਨਾਲ ਸਕੂਟਰ ਤਕਰੀਬਨ ਅਸੀਂ ਕਹਿੰਦੇ ਆ ਵੀ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਕਿਲੋਮੀਟਰ ਸਕੂਟਰ ਚੱਲੂਗਾ। ਅਸੀਂ ਇੱਕ ਸੌ ਨੱਬੇ ਤੱਕ ਚਲਾ ਲਿਆ ਉਹ ਵੱਡੀ ਬੈਟਰੀ ਪਾ ਕੇ। ਤੇ ਇਹ ਆਪਣੇ ਜਿਹੜੇ ਮਾਡਲ ਹੈਗੇ ਆ ਬਈ ਆਪਾਂ ਤੁਹਾਨੂੰ ਦਿਖਾਏ ਜਿਹੜੇ ਹਨਾ। ਤੇ ਆਪਣਾ ਜਿਹੜਾ ਲੋਕੇਸ਼ਨ ਹੈਗੀ ਆ ਮਾਛੀ ਬੁਗਰਾ ਤੋਂ ਭੋਲੂ ਵਾਲਾ ਰੋਡ, ਇਸ ਰੋਡ ਤੇ ਆ। ਹਜੇ ਆਪਣਾ ਬਾਕੀ ਕੰਮ ਚੱਲ ਰਿਹਾ ਵਾ ਦੁਕਾਨਾਂ ਦਾ, ਤੇ ਰੋਡ ਦੇ ਉੱਪਰ ਇੱਥੇ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ ਤੇ ਲਾਹਾ ਲੈ ਸਕਦੇ ਹੋ। ਇਹਨਾਂ ਜਿਹੜੇ ਨਵੇਂ ਮਾਡਲ ਆਏ ਆ, ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਤੁਹਾਨੂੰ ਦਵਾਂਗੇ। ਧੰਨਵਾਦ ਜੀ।